ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਸਰ ਇਹ ਬਹੁਤ ਗੰਭੀਰ ਮਸਲੇ ਸੁਮੋਚਾ ਪੰਜਾਬੀ ਜਗਤ ਨੀਰਾ ਪੰਜਾਬ ਚ ਨਹੀਂ ਦੁਨੀਆ ਭਰ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਤੁਸੀਂ ਹੁਣੇ ਸਾਡੀ ਸਾਰੇ ਆਲ ਪਾਰਟੀਆਂ ਦੀ ਮੀਟਿੰਗ ਵੀ ਬੁਲਾਈਏ ਜਿਸ ਮੀਟਿੰਗ ਦੇ ਵਿੱਚ ਇਹ ਚਰਚਾ ਕੀਤੀ ਗਈ ਸੀ ਤੇ ਤੁਸੀਂ ਵੀ ਇਸ ਗੱਲ ਨਾਲ ਸਿਲੈਕਟ ਇਸ ਗੱਲ ਨਾਲ ਤੁਸੀਂ ਯੈਸ ਪਰਟਾਈ ਸੀ ਇਹ ਇਹ ਬਹੁਤ ਗੰਭੀਰ ਮਸਲਾ ਹੋਣ ਦੇ ਕਰ। ਜਿਸ ਤਰ੍ਹਾਂ ਤੁਸੀਂ ਇੱਥੇ ਕਿਹਾ ਕਿ ਸਿਲੈਕਟ ਕਮੇਟੀ ਨੂੰ ਕਰਨਾ ਹੈ। ਮੇਰੀ ਆਪਣੀ رائے ਹੈ ਕਿ ਜੇ ਜ਼ਰੂਰ ਚਰਚਾ ਕਰ ਲਈਏ ਆਜ ਦਾ ਦਿਨ ਨਹੀਂ ਕਿਉਂਕਿ ਹੁਣ ਤਾਂ ਖਲੜਾ ਹੁਣੇ ਆਇਆ ਸਾਡੇ ਕੋਲ। ਇਹ ਰਿਲੀਜੀਅਸ ਮੈਟਰ ਹੈ। ਇਹਦੇ ਨਾਲ ਪੜ੍ਹੇ ਲਿਖੇ ਲੋਕਾਂ ਨਾਲ ਥੋੜੀ-ਬੋਟੀ ਰਿਸਰਚ ਕਰਨ ਦੀ ਵੀ ਲੋੜ ਹੈ। ਗੱਲਬਾਤ ਕਰਨ ਦੀ ਵੀ ਲੋੜ ਪੈਗੀ। ਮੇਰੀ ਗੁਜ਼ਾਰਿਸ਼ ਇਹ ਹੋਏਗੀ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਤਾਂ ਕੱਲ ਕਰੋ। ਤੁਹਾਨੂੰ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਤੁਸੀਂ ਸਾਡੇ ਅਕਾਲੀ ਜਲ ਦੇ ਸਾਥੀ ਸਾਡੇ ਪਾਜਪਾ ਦੇ ਸ਼ਰਮਾ ਸਾਹਿਬ ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਤੋਂ ਆਇਆ ਸੀ ਕਿ ਮੈਂ ਗੱਲ ਕਰ ਲੈਣਾ ਕੱਲ ਹੀ ਚਰਚਾ ਪਰ ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰੋ ਜਾਂ ਫਿਰ ਸਿਲੈਕਟ ਕਮੇਟੀ ਨੂੰ ਕੱਲ ਦੋ ਸਿਲੈਕਟ ਕਮੇਟੀ ਦੀਆਂ ਫਾਈਂਡਿੰਗਸ ਤੋਂ ਬਾਅਦ ਆਪਾਂ ਇੱਥੇ ਚਰਚਾ ਰੱਖੀ ਐਸ ਟਾਈਮ ਮੇਰਾ ਨੀਤ ਇਹ ਤੇ ਗੰਭੀਰ ਆ ਬਸ ਜੇ ਇਹ ਨਹੀਂ ਤਾਂ ਆਪਾਂ ਬੁਲਡੋਜ਼ ਹੀ ਕਰਨਾ ਬਿਲ ਨੂੰ ਇਦੇ ਵਿੱਚੋਂ ਕਢਣਾ ਕਿਉਂਕਿ ਇਹ ਇਹੋ ਜਿਹਾ ਮਸਲਾ ਸੀ ਨਹੀਂ ਜਾਂਦੇ ਕਿੰਤੂ ਪਰੰਤੂ ਇਹਦੇ ਤੇ ਐਂਡ ਇਹ ਜਿਹੜੀ ਲੈਜਿਸਲੇਸ਼ਨ ਇਸ ਬਾਈ ਦੀ ਐਂਡ ਆਫ ਦੀ ਡੇ ਇਟ ਹਸ ਟੂ ਗੋ ਟੂ ਦੀ ਪ੍ਰੈਜ਼ੀਡੈਂਟ ਆਫ ਇੰਡੀਆ ਉਹਨਾਂ ਦੇ ਸੱਟ ਦੀ ਲੋੜ ਹੈ ਕਾਨੂੰਨ ਜੇ ਬਣਨਾ ਤੇ ਪਾਰਲੀਮੈਂਟ ਤੋਂ ਬਾਅਦ ਬਣਨਾ ਤੇ ਅਸੀਂ ਤੇ ਇਥੋਂ ਰਿਕਮੈਂਡੇਟਰੀ ਅਸੈਂਬਲੀ ਸਾਰੀ ਨਿਰ ਦੇ ਰਿਕਮੈਂਡੇਸ਼ਨਸ ਹੀ ਕਰ ਸਕਦੇ ਮੇਰੀ ਗੁਜ਼ਾਰਿਸ਼ ਹੋਏਗੀ ਜਿਹੜੀ ਅੰਦਰ ਸੈਂਸ ਆਫ ਦੀ ਹਾਊਸ ਮੈਜੋਰਿਟੀ ਠੀਕ ਹੈ ਤੁਸੀਂ ਪਾਵਰ ਵਿੱਚ ਹੋ ਤੁਹਾਡੇ ਪਾਰਟੀ ਪਰਦਾਨ ਅਮਨਜੀਤ ਵੀ ਉੱਥੇ ਸਨ ਤੁਸੀਂ ਉੱਥੇ ਸੀ ਤਿੰਨ ਆਦਮੀ ਸੀ ਬਾਕੀ ਪਾਰਟੀਆਂ ਤੇ ਬੈਠੇ ਸੀ ਮੇਰੀ ਅੱਜ ਵੀ ਗੁਜ਼ਾਰੇਸ਼ ਹੈ ਜ਼ਰੂਰ ਕਰਨੀ ਚਰਚਾ ਮੋਸਟ ਵੈਲਕਮ ਗਿਵ us ਅ ਲੀਸਟ ਟੁਡੇਸ ਟਾਈਮ ਟੂ ਪ੍ਰਪੇਅਰ ਅਸੀਂ ਗੱਲ ਆਪਣੀ ਸੋਚਾ ਚੇ ਟੰਗ ਨਾ ਰੱਖ ਸਕੀ ਕਾਈਂਡਲੀ ਮੇਰੀ ਗੁਜ਼ਾਰੇਸ਼ ਹੈ ਨਹੀਂ ਦੀ ਗੰਭੀਰਤਾ ਨੂੰ ਆਪ ਸਮਝਦੇ ਨਹੀਂ ਤੇ ਅਦਰਵਾਈਜ਼ ਅਸੀਂ ਸਾਰੇ ਤੇ ਸਾਰੇ ਚਰਚਾ ਕਰਨ ਵਾਸਤੇ ਤਿਆਰੀ ਨਹੀਂ ਲਈ ਬਟ ਮੈਂ ਚਾਹਾਂਗਾ ਚੰਗੇ ਸੋਚਾ ਚੇ ਟੰਗ ਨਾ ਹੋਏ ਇਹਦੇ ਸਾਰੇ ਜੋ ਵੀ ਇਹ ਖਲੜਾ ਆ ਇਹ ਤੇ ਕੀ ਕਿ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ ਸਕਦਾ ਨਾਮ ਹੀ ਹੋਈਆਂ ਹੋਣ ਤਾਂ ਮੇਰੀ ਬੇਨਤੀ ਇਹ ਹੋਏਗੀ ਕਾਈਂਡਲੀ ਜੋ ਤੁਸੀਂ ਸਾਨੂੰ ਅੰਦਰ ਅਸ਼ੋਰੈਂਸ ਦਿੱਤੀ ਹੈ ਆਪਾਂ ਉਸ ਅਸ਼ੋਰੈਂਸ ਤੇ ਹੀ ਚੱਲੀਏ ਤੇ ਟੁੱਟ ਵੀ ਮਚਪਚ ਬੈਠੇ ਥੈਂਕ ਯੂ ਸਰ ਥੈਂਕ ਯੂ ਮਾਰੀਓ ਮੁਖਮਤਰੀ ਸਰ ਬਹੁਤ ਬਹੁਤ ਧੰਨਵਾਦ ਕੀਤਾ ਸਰ ਬੜਾ ਗੰਭੀਰ ਮਸਲਾ ਹੋਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ ਕਾਨੂੰਨ ਬਣਾਣਾ ਤੇ ਜੇ ਐਲੋਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਕਾਰਯੋਗ ਮੈਂਬਰ ਨੇ ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ ਤਾਂ ਮੈਂ ਇਸ ਗੱਲ ਨਾਲ ਸਹਿਮਤਾਂ ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ ਉਹ 2015 ਤੋਂ ਵੀ ਅਦਮੀ ਸ਼ੁਰੂ ਹੋਈ ਹੋਈ ਹੈ ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ ਕਦੋਂ ਕੀ ਹੋਇਆ ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤਾਂ ਸਰ ਜਿਵੇਂ ਸਦਨ ਸਹਿਮਤ ਹੋਵੇ ਕੱਲ ਨੂੰ ਤਿਆਰੀ ਕਰਕੇ ਆਜੋ ਕਿਰਪਾ ਕਰਕੇ ਇਹ ਨਾ ਮੇਰਾ ਮਸਲਾ ਨਾ ਤੁਹਾਡਾ ਮਸਲੇ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ ਮਾਨਵਤਾ ਦਾ ਮਸਲਾ ਹੈ ਜੇ ਪੈਸੇ ਤਾਂ ਅਖਬਾਰਾਂ ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਕਿ ਪ੍ਰਸਤਾਵ ਆਊਗਾ ਹਾਂ ਪਰ ਉਹ ਪਰ ਤੁਹਾਨੂੰ ਟਾਈਮ ਚਾਹੀਦਾ ਤਿਆਰੀ ਵਾਸਤੇ ਬੋਲਣ ਵਾਸਤੇ ਮੈਨੂੰ ਪਤਾ ਹੈ ਬਿਰੁੱਤ ਬੋਲ ਹੀ ਨਹੀਂ ਸਕਦੇ ਕਿਉਂਕਿ ਤਿਆਰੀ ਤਾਂ ਤੁਸੀਂ ਹੱਕ ਚ ਹੀ ਕਰੋਗੇ ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਭਗਵਤ ਗੀਤਾ ਨੂੰ ਆਪਾਂ ਸਾਰੇ ਪਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ ਉਹਨੂੰ ਮੰਨਣ ਵਾਲੇ ਬੰਦੇ ਆ ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਤਾਂ ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਉਂਗੇ ਤਾਂ ਮੈਂ ਇਹਦੀ ਗੱਲ ਨਾਲ ਸਹਿਮਤ ਹਾਂ ਸਪੀਕਰ ਜੀ ਹਾਂ ਜੀ ਬਾਜਵਾ ਜੀ ਸਰ ਇਸ ਤਰ੍ਹਾਂ ਹੈ ਹੋਮਵਰਕ ਤੇ ਸਾਡੇ ਕੋ ਹਰ ਕੰਮ ਦਾ ਹੈ ਜਵਾਬ ਵੀ ਸਾਡੇ ਕੋ ਹਰ ਕੰਮ ਦਾ ਹੈ ਹਿਸਟਰੀ ਵੀ ਸਾਡੇ ਕੋ ਚੰਗੀ ਤਰ੍ਹਾਂ ਸੀ ਵਾਕ ਬਟ ਤੁਸੀਂ ਸਾਨੂੰ ਇੱਕ ਵਾਦਾ ਕੀਤਾ ਸੀ ਇਨ ਕਨਵੈਨਸ਼ਨਸ ਆਫ ਦੀ ਅਸੈਂਬਲੀ ਆ ਕੋਈ ਵੀ ਬਿੱਲ ਲਾਣਾ ਹੈ ਐਟ ਲੀਸਟ 48 ਆਰਸ ਦੇ ਯੂ ਆਰ ਨੋਟ ਕੰਪਲਟਿਵ 48 ਘੰਟਿਆਂ ਦਾ ਮਿਨੀਮਮ ਟਾਈਮ 72 ਘੰਟਿਆਂ ਦਾ ਟਾਈਮ ਮਿਲੇਗਾ ਕੱਲੜਾ ਹੁਣੇ ਆਇਆ ਸੋ ਮੇਰੀ ਗੁਜ਼ਾਰੇਸ਼ ਹੈ ਜੋ ਚੀਫ ਮਿਸਟਰ ਸਾਹਿਬ ਨੇ ਗੱਲ ਕੀਤੀ ਵੀ ਨੀਡ ਟਾਈਮ ਹਰ ਮੈਂਬਰ ਨੂੰ ਤੇ ਟਾਈਮ ਚਾਹੀਦਾ ਕਾਈਂਡਲੀ ਕੱਲ ਸਵੇਰੇ ਕਰ ਲੋ ਚਰਚਾ ਤੇ ਇੱਥੇ ਹੀ ਹੋਣੀ ਹੈ ਮੈਂ ਥੈਂਕ ਯੂ ਤੇ ਇੱਕ ਮੈਰੀ ਦੇਖੋ ਗੱਲ ਠੀਕ ਹੈ ਸਦਨਦੀਪ ਸੈਂਸ ਸੋ ਮੈਂ ਸਮਝਦਾ ਵੀ ਸਾਰਿਆਂ ਦਾ ਇਮੋਟਿਵ ਇਸ਼ੂ ਹੈ ਦਿਲ ਦਾ ਇਸ਼ੂ ਹੈ ਸੋ ਜਿਹੜੇ ਸਾਥੀ ਸਤਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ ਵਾਦੀ ਬੋਲਣ ਜੇ ਜਿਹੜੇ ਬਾਤ ਬੋਲਣਾ ਚਾਹੁੰਦੇ ਨੇ ਉਹ ਬਾਤ ਬੋਲ ਲੈਣ ਸੋ ਮੈਂ ਸਮਝਦਾ ਬੜਾ ਬਹੁਤ ਦੇਰ ਬਾਅਦ ਇਹ ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਦਬੀਆਂ ਹੋਈਆਂ ਉਦੋਂ ਤੋਂ ਦਿਲ ਦੇ ਵਿੱਚ ਸ਼ੇਕ ਹੁੰਦੇ ਆਉਂਦੇ ਸੀ ਸੋ ਜੇ ਗੁਰੂ ਸਾਹਿਬ ਦੇ ਜਿਹੜੇ ਜਿੰਨਾਂ ਦੀ ਕਿਸੇ ਦੀ ਕੋਈ ਤਿਆਰੀ ਹੈ ਕੁਝ ਕਹਿਣਾ ਚਾਹੁੰਦੇ ਤਾਂ ਕੱਲ ਵੀ ਕਰ ਲਿਓ ਮੈਨੂੰ ਤਾਂ ਕੋਈ ਇਸ਼ੂ ਨਹੀਂ ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ ਕੋਈ ਕੋਈ ਇਸ਼ੂ ਨਹੀਂ ਹੈ ਸੋ ਮੈਂ ਹਾਂ